ਸਮੇਂ ਅਸੀਂ ਪਿੰਡ ਚਰਾਨ 'ਚ ਮੌਜੂਦ ਹਾਂ। ਬੀਤੀ ਰਾਤ ਇੱਕ ਔਰਤ ਦਾ ਕਤਲ ਕੀਤਾ ਗਿਆ ਇੱਕ ਨਸ਼ੇ 'ਚ ਅੰਨੇ ਹੋਏ ਵਿਅਕਤੀ ਵੱਲੋਂ ਔਰ ਪੂਰੇ ਪਿੰਡ ਦੀ ਆਤਮਾ ਨੂੰ ਸੱਟ ਵੱਜੀ ਹੈ। ਮੈਂ ਚਾਹੁੰਦਾ ਚਾਰ ਚਫੇਰੇ ਤੁਸੀਂ ਘੁਮਾ ਕੇ ਦਿਖਾ ਦਿਓ ਤਿੰਨ ਸੌ ਸੱਠ ਡਿਗਰੀ ਦਾ ਕੈਮਲ ਕੈਮਰਾ। ਸਾਰੇ ਲੋਕ ਜਿਹੜੇ ਆ ਉਹ ਦੁੱਖ 'ਚ ਨੇ। ਦਿਖਾ ਦਿਓ ਇੱਧਰ ਪਿੱਛੇ ਵੀ, ਸਾਰੇ ਲੋਕ ਦੁੱਖ 'ਚ ਨੇ, ਤਕਲੀਫ 'ਚ ਨੇ ਔਰ ਉਹਨਾਂ ਨੂੰ ਇਉਂ ਪ੍ਰਤੀਤ ਹੋ ਰਿਹਾ ਜਿਵੇਂ ਉਹਨਾਂ ਦੇ ਘਰ ਦਾ ਹੀ ਕੋਈ ਜੀ ਵਿਛੜ ਗਿਆ। ਸਰਪੰਚ ਸਾਹਿਬ ਨਾਲ ਮੌਜੂਦ ਨੇ ਬਿਲਕੁਲ ਮੇਰੇ ਔਰ ਪੂਰਾ ਪਿੰਡ, ਪੂਰਾ ਨਗਰ ਇੱਥੇ ਮੌਜੂਦ ਹੈ। ਅ, ਮ੍ਰਿਤਕਾ ਦੇ ਜਿਹੜੇ ਪਰਿਵਾਰਕ ਮੈਂਬਰ ਉਹ ਵੀ ਇੱਥੇ ਮੌਜੂਦ ਨੇ। ਦਿਲ 'ਚ ਬਹੁਤ ਵੱਡੀ ਸੱਟ ਹੈ ਔਰ ਪਿੰਡ 'ਚ ਸੋਕ ਦੀ ਲਹਿਰ ਹੈ।
ਯਾਰ ਬਹੁਤ ਦਰਦਨਾਕ ਸੀਗਾ ਜੀ। ਉਹ ਆਸ਼ਾ ਰਾਣੀ ਦੀ ਬਾਡੀ ਉੱਥੇ ਪਈ ਸੀਗੀ ਜੀ ਹਾਂਜੀ।
ਘਰ ਦੇ ਅੰਦਰ। ਗੱਲ ਸਮਝਾਓ, ਇਹ ਕੋਈ ਰੰਜਿਸ਼ ਕਰਕੇ ਤੁਹਾਨੂੰ ਲੱਗਦਾ ਮੱਖਣ ਘ- ਕੰਧ ਟੱਪ ਕੇ ਅੰਦਰ ਗਿਆ ਹੈ ਕਿ ਜਾਂ ਇਸ ਕਰਕੇ ਕਿ ਲੁੱਟਣ ਦੇ ਇਰਾਦੇ ਨਾਲ ਗਿਆ? ਕੋਈ ਗੱਲ ਤਾਂ ਲੁੱਟਣ ਵਾਲੀ ਸਾਹਮਣੇ ਆ ਰਹੀ ਹੈ।
ਦੇਖੋ, ਰੰਜਿਸ਼ ਦਾ ਤਾਂ ਨਹੀਂ ਲੱਗਦਾ।
ਤੇ ਜਿਹੜੇ ਸਾਡੇ ਪਿੰਡ ਵਿੱਚ ਉਹੀ ਬੰਦੇ ਕੁਛ ਹੈਗੇ ਆ ਜਿਹੜੇ ਇੱਧਰ ਦੇ ਬੰਦੇ ਨੂੰ ਜਾ ਕੇ ਛੁਡਾ ਲਾਂਦੇ ਆ।
ਇਹ ਕੀ ਕਾਨੂੰਨ ਦੀ ਨਰਮੀ ਲੱਗਦੀ, ਪ੍ਰਸ਼ਾਸਨ ਦੀ ਢਿੱਲ ਲੱਗਦੀ ਹੈ, ਕੀ ਹੈ?
ਕਾਨੂੰਨੀ ਦੀ ਇਹ ਤਾਂ ਨਰਮੀ ਹੈ ਜੀ ਬਿਲਕੁਲ ਹੀ, ਜਿਹੜੀ ਆ ਬਿਲਕੁਲ ਚਿੱਟਾ। ਹੁਣ ਸ਼ਰੇਆਮ ਇਹ ਛੇ ਸੱਤ ਬੰਦੇ ਸਾਡੇ ਪਿੰਡ 'ਚ ਸੀਗੇ ਜੀ ਕੰਮ ਕਰਦੇ ਜਿਹੜੇ ਜੀ, ਉਹਨਾਂ ਵਿੱਚ ਚਲ ਜਾਂਦੇ ਜੀ ਬੰਦੇ, ਫਿਰ ਅਗਲੇ ਹਫ਼ਤੇ ਬਾਅਦ 'ਚ ਛੁੱਟ ਜਾਂਦੇ ਆ।
ਕਰਨ ਜਾਂਦੇ ਸੀ ਸਵੇਰੇ ਸ਼ਾਮ ਸੈਰ ਕਰਨ ਜਾਂਦੇ ਸੀ। ਇਹ ਰਹਿੰਦਾ ਸੀ ਨਹਿਰ ਤੇ। ਇਸ ਬੰਦੇ ਨੇ ਤਾੜਿਆ ਕਿ ਇਹ ਘਰ ਦਾ ਕੁੰਡਾ ਖੁੱਲਾ ਛੱਡ ਜਾਂਦੀ ਆ ਵੀ ਇੱਥੇ ਕੋਈ ਘਰੇ ਹੁੰਦਾ ਨਹੀਂ ਹੈਗਾ। ਪਹਿਲਾਂ ਉਹਨੇ ਬਾਈ ਤਰੀਕ ਨੂੰ ਪੈਸੇ ਕੱਢੇ ਸੱਤਰ ਹਜ਼ਾਰ ਰੁਪਈਆ।
ਇਹ ਨਹੀਂ?
ਹਾਂਜੀ, ਇਸ ਬੰਦੇ ਨੇ, ਠੀਕ ਆ, ਇਸ ਬੰਦੇ ਨੇ ਸੱਤਰ ਹਜ਼ਾਰ ਰੁਪਈਆ ਬਾਈ ਬਾਈ ਤਰੀਕ ਨੂੰ ਸੱਤਰ ਹਜ਼ਾਰ ਰੁਪਈਆ ਕੱਢਿਆ। ਉਹ ਪਰਚਿਆਂ ਦੇ ਪਹਿਲੇ ਨੱਥ ਪੈ ਜਾਂਦੀ ਨਾ ਤਾਂ ਇੱਥੇ ਤੱਕ ਗੱਲ ਨਹੀਂ ਆਣੀ ਸੀਗੀ, ਕਿਉਂਕਿ ਉਹਨੂੰ ਬੜਾਵਾ ਮਿਲਿਆ, ਉਹਨੇ ਤਾਂ ਐਡੀ ਵਾਰਦਾਤ ਕੀਤੀ।